ਸਰ ਸਤਿ ਸ਼੍ਰੀ ਅਕਾਲ ਜੀ, ਮੈਂ Rupinder Rimpi. ਸੋ ਅੱਜ ਤੁਹਾਨੂੰ ਮੈਂ ਦਿਖਾਉਣ ਜਾ ਰਹੀ ਹਾਂ ਜੀ ਦੋ ਦੋ ਦੇ ਨੋਟ। ਜਦੋਂ ਮੈਂ ਇਹ ਹੈਗੇ 2002 ਦਾ ਪ੍ਰੋਗਰਾਮ ਦੇ, ਮੈਂ ਕਿਸੇ ਵਿਆਹ 'ਚ ਪ੍ਰੋਗਰਾਮ ਲਾਇਆ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ, ਕਿਉਂਕਿ ਪਹਿਲਾਂ ਦੋ ਦੋ ਦੇ ਨੋਟ ਵਾਰਨੇ ਕਰਦੇ ਸਿੰਗਰ ਉੱਤੋਂ ਦੀ, ਫਿਰ ਪੰਜ ਪੰਜ ਦੇ ਲੱਗ ਗਏ, ਫਿਰ ਦਸਾਂ ਦਸਾਂ ਦੇ, ਹੁਣ 50-50 ਦੇ, 500-500 ਦੇ, ਹੈ ਨਾ। ਤੇ ਮੈਂ ਕਿਹਾ ਚਲ ਆਪਣੀਆਂ ਪੁਰਾਣੀਆਂ ਯਾਦਾਂ ਮੈਂ ਸਾਰਿਆਂ ਨਾਲ ਸਾਂਝੀਆਂ ਕਰ ਲਾਂ ਦੇਸ਼ਾਂ ਵਿਦੇਸ਼ਾਂ 'ਚ ਬੈਠੇ। ਤੁਸੀਂ ਦੱਸਣਾ ਜ਼ਰੂਰ, ਤੁਸੀਂ ਦੇਖਣਾ ਵੀ ਤੁਹਾਨੂੰ ਇਹ ਨੋਟ ਤੁਸੀਂ ਵੀ ਵਰਤੇ ਹੋਏ, ਆਪਾਂ ਸਾਰਿਆਂ ਨੇ ਵਰਤੇ ਹੋਏ ਸ਼ੁਰੂ ਤੋਂ ਲੈ ਕੇ। ਤੇ ਆਹ ਪਹਿਲਾਂ ਜਦੋਂ ਮੈਂ ਪਹਿਲੀ ਸਟੇਜ 'ਤੇ ਪਹਿਲਾ ਪ੍ਰੋਗਰਾਮ ਲਾਇਆ ਸੀ ਨਾ, ਤੇ ਇਹ ਮੁੰਡੇ ਦੇ ਮਾਮੇ ਨੇ ਸਾਨੂੰ ਦਿੱਤਾ ਸੀ, ਗਾਉਂਦਿਆਂ ਨੂੰ ਸ਼ਗਨ ਦਿੱਤਾ ਸੀ, ਵਧਾਈ ਦਿੱਤੀ ਸੀਗੀ। ਇਹ ਉਹ ਦੋ ਨੋਟ ਮੈਂ ਪਹਿਲੀ ਸਟੇਜ 'ਤੇ ਮੇਰੇ ਸਾਂਭ ਕੇ ਰੱਖੇ ਹੋਏ ਆ। ਆਹ ਦੇਖੋ, ਪਹਿਲਾਂ ਇਹ ਇਹੋ ਜਿਹੇ ਨੋਟ ਹੁੰਦੇ ਸੀਗੇ, 50-50 ਦੇ ਨੋਟ ਆ ਜਿਹੜੇ ਦੋ। ਤੇ ਆਹ ਦੇਖੋ ਜੀ, ਪੰਜ ਪੰਜ ਦੇ ਵਾਰਨੇ ਤੇ ਦੋ ਦੋ ਦੇ ਨੋਟਾਂ ਦੇ ਵਾਰਨੇ। ਮੇਰੇ ਕੋਲ ਬਹੁਤ ਸਾਰੇ ਬਹੁਤ ਨੋਟ ਪਏ ਆ ਦੋ ਦੋ ਦੇ। ਇਹ ਇੰਨੇ ਕੁ ਤਾਂ ਮੈਂ ਹੁਣ ਤੁਹਾਨੂੰ ਕੱਢ ਕੇ ਵੀਡੀਓ ਬਣਾਈ, ਫਿਰ ਬਾਹਲੀ ਵੱਡੀ ਵੀਡੀਓ ਵੱਡੇ ਨੋਟਾਂ ਦੀ ਠੀਕ ਨਹੀਂ ਆਉਂਦੀ। ਤੇ ਆਹ ਦੇਖੋ, ਪੰਜ ਪੰਜ ਦੇ ਵਾਰਨੇ ਸਾਰੇ ਆਪਣੇ ਪ੍ਰੋਗਰਾਮ ਵਾਲੇ ਆ ਜਿਹੜੇ ਤੁਸੀਂ ਸਾਨੂੰ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ, ਵਾਰਨੇ ਕਰਦੇ ਹੋ। ਤੇ ਮੈਂ ਪੁਰਾਣੀਆਂ ਯਾਦਾਂ ਸਾਰੀਆਂ 10-10 ਵਾਲੀਆਂ ਵੀ ਸਾਂਭੀਆਂ, 20-20 ਵਾਲੀਆਂ ਵੀ, 50-50 ਵਾਲੀਆਂ ਵੀ। ਉਹ ਲੇਟ ਸ਼ੇਅਰ ਕਰਾਂਗੇ, ਕਿਉਂਕਿ ਜਦੋਂ ਉਹਨਾਂ ਦਾ ਗਾਹਾਂ ਟਰੈਂਡ ਚਲਿਆ ਗਿਆ। ਆਹ ਤੁਸੀਂ ਦੇਖੋ, ਮੈਂ ਇਹਨਾਂ ਬਹੁਤ ਪਿਆਰ ਕਰਦੀ ਹਾਂ ਇਹਨਾਂ ਨੂੰ, ਪੁਰਾਣੇ ਵਿਰਸੇ ਨੂੰ, ਪੁਰਾਣੇ ਨੋਟਾਂ ਨੂੰ। ਤੁਸੀਂ ਦੇਖੋ ਵੀ ਮੈਂ ਸਾਂਭ ਕੇ ਰੱਖੇ ਹੋਏ ਆਪਣੇ ਘਰ ਦੇ ਵਿੱਚ। ਆਹ ਦੇਖੋ, ਆਹ ਪੰਜ ਪੰਜ ਦੇ ਵਾਰਨੇ ਕਰੇ ਜਾਂਦੇ ਸੀਗੇ। ਮੈਂ ਪੰਜ ਪੰਜ ਦੇ, ਇਹ ਵੀ ਪੰਜ ਪੰਜ ਦੇ ਨੋਟ ਵੀ ਸਾਰੇ ਮੈਂ ਸਾਂਭ ਕੇ ਰੱਖੇ ਹੋਏ ਹੈਗੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਟਾਈਮ ਟਾਈਮ 'ਤੇ ਪ੍ਰੋਗਰਾਮ ਕਰਵਾ ਕੇ ਸਾਨੂੰ ਬੁਲਾਉਂਦੇ ਆ ਆਪਣੇ ਵਿਆਹਾਂ 'ਚ, ਆਪਣੇ ਸੱਭਿਆਚਾਰ ਮੇਲਿਆਂ 'ਤੇ ਜਾਂ ਸਾਡੇ ਧਾਰਮਿਕ ਗੁਰੂ ਘਰਾਂ ਦੇ ਪ੍ਰੋਗਰਾਮ। ਤੇ ਕੈਨੇਡਾ ਨਿਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਤੇ ਜਿਨ੍ਹਾਂ ਨੇ ਮੈਨੂੰ ਉੱਥੇ ਵੀ ਬਹੁਤ ਜ਼ਿਆਦਾ ਪਿਆਰ, ਬਹੁਤ ਜ਼ਿਆਦਾ ਸਤਿਕਾਰ ਦਿੱਤਾ, ਕਿਉਂਕਿ 2015 ਤੋਂ ਅਸੀਂ ਕੈਨੇਡਾ ਦੀ ਧਰਤੀ ਨਾਲ ਜੁੜੇ ਹੋਏ ਹੈਗੇ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰ ਸਾਡੇ ਦਲਜੀਤ ਸਿੰਘ ਜੀ ਗੈਦੂ ਸਾਹਿਬ ਤੇ ਸਾਡੇ ਜਗਜੀਤ ਸਿੰਘ ਜੀ ਗਰੇਵਾਲ ਸਾਹਿਬ, ਸਾਡੇ ਭੈਣ ਜੀ ਕੁਲਦੀਪ ਕੌਰ, ਭੈਣ ਜੀ ਕੁਲਵੰਤ ਕੌਰ, ਸਾਡੇ ਜੱਸੀ ਭੈਣ ਜੀ ਤੇ ਹੋਰ ਸਾਰੇ ਬਹੁਤ ਸਾਰੀਆਂ ਭੈਣਾਂ ਜੁੜੀਆਂ ਹੋਈਆਂ ਜਿਹੜੇ ਤੀਆਂ ਦੇ ਮੇਲੇ ਆਦਿ ਪ੍ਰੋਗਰਾਮ ਕਰਾਉਂਦੇ ਆ। ਤੇ ਹੁਣ ਸਾਨੂੰ ਕੈਨੇਡਾ ਦੇ ਪ੍ਰੋਗਰਾਮਾਂ ਦੀਆਂ ਬਹੁਤ ਸਾਰੇ ਪ੍ਰੋਗਰਾਮਾਂ ਦੀਆਂ ਬੁਕਿੰਗਾਂ ਵੀ ਹੋ ਚੁੱਕੀਆਂ ਨੇ। ਤੇ ਇਹ ਮੈਂ ਤੁਹਾਨੂੰ ਦਿਖਾਉਣ ਵਾਸਤੇ ਸਪੈਸ਼ਲ ਤੁਹਾਨੂੰ ਮੈਂ ਸ਼ੇਅਰ ਕੀਤੀ ਹੈ ਵੀਡੀਓ।